ਬੱਚੇ ਨੇ ਨਹੀਂ, ਉਹਨਾਂ ਦਾ ਵੀ ਨਹੀਂ ਜੀ
ਇੱਥੇ ਸਰਕਾਰੀ ਸਕੂਲ ਹੈਗਾ ਪਿੰਡ 'ਚ?
ਹੁਣ ਬਣਿਆ
ਕਰਨਾ।
ਹੁਣ ਬਣਿਆ ਇਹ ਵੀ ਆਪਣੇ, ਇਹ ਕਿਸੇ ਲੀਡਰ ਜਾਂ ਕਿਸੇ ਮੰਤਰੀ ਨੇ ਨਹੀਂ ਬਣਵਾਇਆ, ਇਹ ਆਪਣੇ ਡਾਕਟਰ ਸਤਿੰਦਰ ਸਰ ਐਜੂਕੇਸ਼ਨ ਅਫਸਰ, ਉਹਨਾਂ ਦੀ ਬਦੌਲਤ ਬਣਿਆ।
ਪ੍ਰਾਇਮਰੀ ਬਣਿਆ ਪ੍ਰਾਇਮਰੀ।
ਪੰਜਵੀਂ ਤੋਂ ਜਿਹੜੀ ਗਾਂਹ ਕਲਾਸ ਆ, ਛੇਵੀਂ ਸ਼ੁਰੂ ਹੋ ਜਾਂਦੀ ਆ, ਇੱਥੋਂ ਬੇੜੀ ਲੈ ਕੇ ਜਾਂਦੇ ਜਵਾਕ। ਇਹ ਹੜ੍ਹਾਂ ਕਰਕੇ ਨਹੀਂ, ਊਂ ਵੀ।
ਅੱਛਾ, ਸਿਆਲਾਂ ਦੇ ਆਪਾਂ ਜਦੋਂ ਗੱਡੀਆਂ ਲੈ ਕੇ ਨਿਕਲਦੇ ਆ, ਆਪਣੇ ਮਾਂ-ਬਾਪ ਕਹਿ ਦਿੰਦੇ ਆ ਧੁੰਦ ਹੈ, ਧਿਆਨ ਰੱਖਿਓ,
ਹੂੰ।
ਹਨਾ।
ਹਾਂ,
ਤੇ ਧੰਨ ਇਹਨਾਂ ਦਾ ਜ਼ਿਕਰ ਆ ਉਹਨਾਂ ਧੁੰਦਾਂ 'ਚ, ਉਹਨਾਂ 'ਚ ਵੀ ਇਹ ਬੱਚੇ ਪੜਨ ਜਾਂਦੇ ਨੇ ਤੇ ਮਾਂ-ਬਾਪ ਇਹਨਾਂ ਨੂੰ ਤੋਰਦੇ ਆ।
ਇਹਨੇ ਇਹਨੇ ਬੀਏ ਕੀਤੀ ਜੀ ਪਹਿਲਾਂ, ਹਨਾ?
ਅੱਛਾ,
ਹਾਂਜੀ ਸਰ।
ਦੇਖੋ, ਇੱਥੋਂ ਬੇੜੀ ਰਾਹੀਂ ਜਾਂਦਾ ਰਿਹਾ, ਬੇੜੀ ਰਾਹੀਂ ਜਾਂਦਾ। ਫਿਰ ਸਾਡਾ ਕਪਲ ਸਾਥੀ ਹੈ ਪੱਤਰਕਾਰ, ਉਹਦੇ ਰਾਹੀਂ ਸੰਪਰਕ ਕਰਕੇ ਬਾਹਰੋਂ ਇੱਕ ਸਾਡੀ ਭੈਣ ਆ, ਉਹਨੇ ਇਹਨੂੰ ਪੈਸੇ ਭੇਜੇ, ਇਹ ਲਾਅ ਕਰ ਰਿਹਾ ਜੀ ਗੰਗਾ ਨਗਰ ਤੋਂ। ਮਤਲਬ ਹਿੰਮਤ ਹੈ ਬੱਚਿਆਂ 'ਚ।
ਹੁੰਦਾ ਕਿ ਇੱਥੇ ਆਪਾਂ ਉਹ ਲੋੜਾਂ ਨਹੀਂ ਜਿਵੇਂ ਆਪਾਂ ਦੂਜੇ ਪਿੰਡਾਂ 'ਚ ਹੁੰਦਾ ਨਾ ਵੀ ਆਪਾਂ ਫਰਿੱਜ, ਏਸੀ, ਕੂਲਰ।
ਨਾ,
ਇੱਥੇ ਤਾਂ ਹਜੇ ਐਜੂਕੇਸ਼ਨ ਤੇ ਕੰਮ ਕਰਨ ਦੀ ਲੋੜ ਆ। ਗਾਮੇ ਬਾਈ ਨਾਲ ਗੱਲ ਕਰਦਾ ਸੀ, ਮੈਂ ਕਿਹਾ ਬਾਈ ਮੈਨੂੰ ਐਂ ਲੱਗਦਾ ਵੀ ਜਿਹੜਾ ਇਹ ਏਰੀਆ, ਇਹ ਹੜ੍ਹਾਂ ਦੀ ਮਾਰ ਵੀ ਇਹਨੂੰ ਦੂਜੀ ਤੀਜੀ ਵਾਰੀ ਪੈ ਗਈ।
ਹਾਂ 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 ਹਾਂ,
ਉਹ ਤਾਂ ਜਿਹੜੀ ਮਾਰ ਪਈ ਹੈ ਪਈ ਹੈ, ਊਂ ਵੀ ਹਾਸ਼ੀਏ ਤੇ ਆ ਨਕਸ਼ੇ ਦੇ ਹਿਸਾਬ ਨਾਲ ਵੀ।
ਉਹ ਵੀ ਹਾਸ਼ੀਏ ਤੇ
ਚਲੋ ਇਹ ਇਧਰੋਂ ਆਖਰੀ ਪਿੰਡ ਆ, ਦੂਜੇ ਪਾਸੋਂ ਲਈ ਚਲੋ ਪਹਿਲਾ ਪਿੰਡ ਆ, ਜਮਾਂ ਬਾਰਡਰ ਤੇ ਆ।
ਪਹਿਲਾ ਪਿੰਡ।
ਤੇ ਮੈਨੂੰ ਲੱਗਦਾ ਵੀ ਸਾਡੇ ਸਿਸਟਮ ਦਾ ਜਾਂ ਕਿਸੇ ਕਿਸੇ ਦਾ ਜਿਹੜਾ ਨਜ਼ਰੀਆ, ਉਹ ਵੀ ਕੋਈ ਬਹੁਤਾ ਸੁਖਾਵਾਂ ਨਹੀਂ ਰਿਹਾ ਇਸ ਏਰੀਏ ਵੱਲ।
ਹਾਂ,
ਜਦੋਂ ਅਸੀਂ ਸਾਰੇ, ਹਾਂਜੀ, ਸਾਰੇ ਪਿੰਡਾਂ 'ਚ ਜਾਂਦੇ ਆ ਤੇ ਬਹੁਤ ਉਹਨਾਂ ਨੂੰ ਲੋੜਾਂ ਨੇ, ਬੁਨਿਆਦੀ ਲੋੜਾਂ ਨਹੀਂ ਹੁੰਦੀਆਂ ਜਿਹੜੀਆਂ ਰੋਟੀ, ਕੱਪੜਾ ਤੇ ਮਕਾਨ, ਸਿਹਤ ਤੇ ਐਜੂਕੇਸ਼ਨ, ਆ ਪੰਜ ਲੋੜਾਂ ਵੀ ਗਿਣ ਲਈਏ, ਉਹ ਵੀ ਪੂਰੀਆਂ ਨਹੀਂ।
ਉਹ ਤਾਂ ਆਪਾਂ ਨੂੰ ਦੇਖ ਹੀ ਰਹੇ ਆ। ਹਾਂ, ਉਹ ਉਹ ਸਿ ਹਾਂ,
ਇਹ ਲੋਕੀ ਤਕੜੇ ਨੇ ਜਿਹੜੇ, ਮਤਲਬ ਆਹ ਵੇਖੋ ਤੁਸੀਂ, ਇੱਥੋਂ ਮੈਨੂੰ ਦੱਸਿਆ ਆਪਣੇ ਪੱਤਰਕਾਰ ਵੀਰੇ ਨੇ ਕਿ ਇੱਥੋਂ ਕਹਿੰਦੇ ਵੀ ਇਹ ਪੰਜਵੀਂ ਤੋਂ ਜਿਹੜੀ ਗਾਂਹ ਕਲਾਸ ਆ, ਛੇਵੀਂ ਸ਼ੁਰੂ ਹੋ ਜਾਂਦੀ ਆ, ਇੱਥੋਂ ਬੇੜੀ ਲੈ ਕੇ ਜਾਂਦੇ ਜਵਾਕ। ਇਹ ਹੜ੍ਹਾਂ ਕਰਕੇ ਨਹੀਂ, ਊਂ ਵੀ।
ਅੱਛਾ, ਦੇਖੋ ਸਿਆਲਾਂ ਦੇ ਆਪਾਂ ਜਦੋਂ ਗੱਡੀਆਂ ਲੈ ਕੇ ਨਿਕਲਦੇ ਆ, ਆਪਣੇ ਮਾਂ-ਬਾਪ ਕਹਿ ਦਿੰਦੇ ਆ ਧੁੰਦ ਹੈ, ਧਿਆਨ ਰੱਖਿਓ,
ਤੇ ਇਹ ਹਾਂ ਹਾਂ ਬਹੁਤ ਤਕੜੇ।
ਹਨਾ। ਤੇ ਧੰਨ ਇਹਨਾਂ ਦਾ ਜ਼ਿਕਰ ਆ ਉਹਨਾਂ ਧੁੰਦਾਂ 'ਚ, ਉਹਨਾਂ 'ਚ ਵੀ ਇਹ ਬੱਚੇ ਪੜਨ ਜਾਂਦੇ ਨੇ ਤੇ ਮਾਂ-ਬਾਪ ਇਹਨਾਂ ਨੂੰ ਤੋਰਦੇ ਆ।
ਚਾਰੇ ਪਾਸੋਂ ਆ ਪਿੰਡ ਨੂੰ ਦਰਿਆ ਦੇ ਵਿੱਚ ਘੇਰਿਆ ਹੋਇਆ, ਤੇ ਇਹਦੇ ਨਾਲ ਪਿੰਡ ਟਿੰਡੀ ਵਾਲਾ ਬਾਈ, ਉਹ ਕਹਿੰਦੇ ਵੀ ਦਰਿਆ ਉੱਥੋਂ ਕਰੀਬ ਕਰੀਬ ਹੁਣ ਜਮਾ ਨਾਲ ਆ, ਦੋ ਤਿੰਨ ਕਰਮਾਂ ਰਹਿ ਗਏ ਤੇ
ਹਾਂ, ਟੇਂਡੀ ਵਾਲਾ। ਦੋ ਦੋ ਤਿੰਨ ਕਰਮਾਂ ਰਹਿ ਗਿਆ, ਦੋ ਤਿੰਨ ਕਰਮ।
ਦੋ ਤਿੰਨ ਕਰਮਾਂ
ਪੰਜਾਹ ਤੋਂ ਸੱਠ ਕਿੱਲੇ ਉਹਦੀ ਜ਼ਮੀਨ ਵਹਾ ਕੇ ਲੈ ਗਿਆ ਦਰਿਆ।
ਇੰਨੀ ਦੂਰ ਸੀ ਪਹਿਲਾਂ ਉਹ, ਹੁਣ ਜਮਾ ਜਮਾ ਨੇੜੇ ਜਾ ਵੜਿਆ।
ਹੂੰ।
ਤੇ ਜਿਹੜੀਆਂ ਮੈਨੂੰ ਲੱਗਦਾ ਹੁੰਦਾ ਕਿ ਇੱਥੇ ਆਪਾਂ ਉਹ ਲੋੜਾਂ ਨਹੀਂ ਜਿਵੇਂ ਆਪਾਂ ਦੂਜੇ ਪਿੰਡਾਂ 'ਚ ਹੁੰਦਾ ਨਾ ਵੀ ਆਪਾਂ ਫਰਿੱਜ, ਏਸੀ, ਕੂਲਰ।
ਨਾ,
ਇੱਥੇ ਤਾਂ ਹਜੇ ਐਜੂਕੇਸ਼ਨ ਤੇ ਕੰਮ ਕਰਨ ਦੀ ਲੋੜ ਆ। ਬੁਨਿਆਦ ਜਿਹੜੀ ਜਮਾਂ ਬੁਨਿਆਦੀ ਗੱਲਾਂ ਹੁੰਦੀਆਂ ਚੀਜ਼ਾਂ, ਉਹਨਾਂ ਉਹਨਾਂ ਦੀ ਵੀ ਹਜੇ ਇੱਥੇ ਗੱਲ ਕਰਨ ਦੀ ਲੋੜ ਆ ਇਸ ਏਰੀਏ 'ਚ, ਫੇਰ ਬਣੇਗਾ।
ਭੈਣ ਜੀ, ਇਹ ਦੇਖੋ ਤੁਸੀਂ, ਪਚਾਨਵੇਂ ਪਾਣੀ ਆਇਆ, ਉਸ ਵਾਰ ਉੱਨੀ ਚ ਆਇਆ ਫਿਰ ਇੱਥੇ, ਫਿਰ ਉਸ ਤੋਂ ਬਾਅਦ ਤੇਈ ਚ ਫਿਰ ਆਇਆ।
ਇੱਥੇ ਹੀ
ਤੇਈ ਚ ਇਸ ਤੋਂ ਵੀ ਜ਼ਿਆਦਾ ਨੁਕਸਾਨ ਕੀਤਾ ਨੇ।
ਮੈਨੂੰ ਲੱਗਦਾ ਉਹ ਤਾਂ ਡੇਢ ਡੇਢ ਕੁ ਸਾਲ ਪਹਿਲਾਂ ਦੀ ਗੱਲ।
ਦੋ ਸਾਲ ਪਹਿਲਾਂ, ਹਾਂ, ਤੇਈ ਚ ਆਇਆ, ਹੁਣ ਫਿਰ ਪੱਚੀ ਚ ਆ ਗਿਆ।
ਹਾਂ,
ਤੁਸੀਂ ਦੇਖੋ ਵੀ ਉਹ ਅਜੇ ਕਰਜ਼ੇ ਦੀ ਪੰਡ ਲੱਥੀ ਨਹੀਂ ਇਹਨਾਂ ਦੀ, ਕਿਉਂਕਿ ਫਸਲ ਇਹਨਾਂ ਦਾ ਰੁਜ਼ਗਾਰ ਹੀ ਫਸਲ ਹੈ।
ਨਹੀਂ ਲੱਗੀ।
ਇੱਥੇ ਨਾ ਛੋਟੇ ਛੋਟੇ ਕਿਸਾਨ ਆ ਜੀ, ਕਿੱਲਾ, ਏਕੜ, ਦੋ ਕਨਾਲਾਂ, ਚਾਰ ਕਨਾਲਾਂ, ਇਦਾਂ ਦੇ ਕਿਸਾਨ ਬਹੁਤ ਆ। ਉਹ ਤਿੰਨ ਦੋ ਕਿ ਇੰਨੇ ਕੁ ਬਸ, ਜ਼ਿਆਦਾ ਨਹੀਂ ਹੈ, ਕਿਉਂਕਿ ਅੱਧੀ ਤਾਂ ਦਰਿਆ ਬਹਾ ਕੇ ਲੈ ਗਏ। ਤਰਾਸਦੀ ਇਹ ਹੈ ਕਿ ਇਸ ਇਸ ਸਾਈਡ ਤੇ ਸੱਤ ਹਜ਼ਾਰ ਕਿੱਲਾ ਜ਼ਮੀਨ ਹੈ ਪੰਦਰਾਂ ਪਿੰਡਾਂ ਦੀ, ਚਾਰ ਸੌ ਕਿੱਲਾ ਹੀ ਪੱਕੀ ਹੈ, ਬਾਕੀ ਸਾਰੀ ਕੱਚੀ ਹੈ।
ਅੱਛਾ,
ਕੱਚੀ ਦਾ ਕੋਈ ਜਿਹੜਾ ਅਨਾਉਂਸ ਵੀ ਹੋਇਆ ਵੀਹ ਹਜ਼ਾਰ, ਉਹ ਇਹਨਾਂ ਨੂੰ ਨਹੀਂ ਮਿਲਣਾ।
ਕਿਉਂ?
ਇਹਨਾਂ ਨੂੰ ਕੋਈ ਸਹੂਲਤ ਨਹੀਂ ਕੱਚੀ ਜ਼ਮੀਨ ਕਰਕੇ, ਇਹ ਤਰਾਸਦੀ ਹੈ। ਸਿਰਫ ਚਾਰ ਸੌ ਕਿੱਲੇ।
ਨਾਮ ਤੇ ਨਹੀਂ ਹੈ ਕਾਗਜ਼ਾਂ 'ਚ ਕੁਛ।
ਇੱਕ ਵਾਰੀ ਦੋ ਹਜ਼ਾਰ ਨੌਂ ਚ ਇਹਨਾਂ ਦੀਆਂ ਪੱਕੀਆਂ ਜ਼ਮੀਨਾਂ।
ਨਹੀਂ, ਐ ਜੇ ਇਨਸਾਨੀਅਤ ਹੀ ਦੇ ਦਿਓ।
ਹਾਂ, ਉਹੀ ਨਾ ਵੀ ਹਾਂ, ਸਪੈਸ਼ਲ ਗਦੌਰੀਆਂ ਜਾਂ
ਹਾਂ, ਸਹੀ ਗੱਲ।
ਮੈਂ ਇੱਥੇ ਐਂ ਕਹਿਣੀ ਆ ਵੀ ਛੱਡ ਦੋ, ਕਿਹਦੇ ਕਿਸੇ ਦੇ ਨਾਂ ਹੈਗੀ ਹੈ, ਕਿਸੇ ਦੇ ਨਾਂ ਨਹੀਂ ਹੈ, ਹਨਾ? ਵੀ ਇੱਕ ਇੱਕ ਵਾਰੀ ਹਾਲਾਤਾਂ ਨੂੰ ਦੇਖ ਕੇ ਛੱਡ ਦੋ ਵੀ ਕਿਹਦੇ ਨਾਂ ਹੈਗੀ ਹੈ, ਕਿਹਦੇ ਨਾਲ। ਅਗਲੇ ਨੂੰ ਕਹਿੰਦੇ ਤੇਰੇ ਕੋਲ ਦੋ ਕਿੱਲੇ ਆ, ਲਓ ਵੀ ਜੀ ਚਾਲੀ ਹਜ਼ਾਰ, ਉਹ ਤੇਰੇ ਨਾਂ ਹੈਗੀ ਹੈ ਕਿ ਨਹੀਂ, ਉਹਦੇ ਨਾਲ ਕੋਈ
ਹਾਂ, ਐਂ ਤਾਂ ਹੈਲਪ
ਉਹ ਤਾਂ ਮੈਮ ਸਾਨੂੰ ਉਹ ਤਾਂ ਮੈਮ ਸਾਨੂੰ ਕੋਈ ਪੁੱਛਦਾ ਹੀ ਨਹੀਂ ਨਾ, ਜਦੋਂ ਮੁਆਵਜ਼ੇ ਦੀ ਵਾਰੀ ਆਉਂਦੀ ਏ ਸਾਨੂੰ ਕੋਈ ਪੁੱਛਦਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਇਹਨਾਂ ਦਾ ਨਾਂ ਤਾਂ ਕੁਛ ਇੱਥੇ ਲਿਖਿਆ ਨਹੀਂ।
ਐਂ ਹੈਲਪ ਕੀਤੀ ਜਾ ਸਕਦੀ। ਐ ਜੇ ਇਨਸਾਨੀਅਤ ਹੀ ਹੋ ਜੇ, ਮੰਨ ਲਓ ਵੀ ਨਹੀਂ।
ਹਾਂ, ਇੱਥੇ ਸਾਨੂੰ ਕੋਈ ਪੁੱਛਦਾ ਹੀ ਨਹੀਂ ਉੱਪਰੋਂ ਜਿਹੜੇ ਹੁੰਦੇ ਆ ਉਹਨਾਂ ਉਹਨਾਂ ਦੇ ਕੋਲ ਗੱਲ ਆਉਂਦੀ ਏ, ਉਹ ਗਾਂਹ ਕਰਦੇ ਹੀ ਨਹੀਂ, ਬਸ ਸਾਡੇ ਤੱਕ ਹੀ ਚੁੱਪ ਹੋ ਜਾਂਦੀ ਆਂਦੇ ਆਂਦੇ, ਤੇ ਅਸੀਂ ਉਸ ਤੋਂ ਬਾਅਦ ਮਜਬੂਰ ਹਾਂ ਅਸੀਂ ਤਾਂ ਫਿਰ।
ਨਾਲੇ ਆਪਾਂ ਕਹਿੰਦੇ ਇੰਨੀਆਂ ਮੁਸ਼ਕਲਾਂ ਵਿੱਚ ਰਹੇ ਆੜੀ। ਆਹ ਬਾਈ ਬਾਰੇ ਮਾੜਾ ਦੱਸਿਓ ਵੀਰੇ।
ਹਾਂ, ਇਹ ਇਹਨੇ ਇਹਨੇ ਬੀਏ ਕੀਤੀ ਜੀ ਪਹਿਲਾਂ, ਹਨਾ?
ਹਾਂਜੀ ਸਰ।
ਦੇਖੋ, ਇੱਥੋਂ ਬੇੜੀ ਰਾਹੀਂ ਜਾਂਦਾ ਰਿਹਾ, ਬੇੜੀ ਰਾਹੀਂ ਜਾਂਦਾ, ਫਿਰ ਸਾਡਾ ਕਪਲ ਸਾਥੀ ਹੈ ਪੱਤਰਕਾਰ, ਉਹਦੇ ਰਾਹੀਂ ਸੰਪਰਕ ਕਰਕੇ ਬਾਹਰੋਂ ਇੱਕ ਸਾਡੀ ਭੈਣ ਆ, ਉਹਨੇ ਇਹਨੂੰ ਪੈਸੇ ਭੇਜੇ, ਇਹ ਲਾਅ ਕਰ ਰਿਹਾ ਜੀ ਗੰਗਾ ਨਗਰ ਤੋਂ। ਮਤਲਬ ਹਿੰਮਤ ਹੈ ਬੱਚਿਆਂ 'ਚ।
ਐਸ ਜਨ ਖਾਲਸਾ ਕਾਲਜ ਤੋਂ ਮੈਂ ਲਾ ਕਰ ਰਿਹਾ।
ਹਾਂ, ਹਿੰਮਤ ਹੈ।
ਬਿਨਾਂ ਕਿਸੇ, ਮੈਂ ਕਹਿੰਦਾ ਕਿ ਯਾਰ ਮਤਲਬ ਜਿਵੇਂ ਆਪਾਂ ਕਦੇ ਕਦੇ ਦੇ ਨਾ ਛੱਤ ਤੇ ਪਿੱਪਲ ਤੇ ਜਾਂ ਬੋਹੜ ਉੱਗਿਆ ਪਿਆ ਹੁੰਦਾ ਛੱਤ ਤੇ,
ਕੋਈ ਸਹੂਲਤ ਨਹੀਂ।
ਹਾਂ,
ਹਨਾ, ਉੱਥੇ ਜਿਵੇਂ ਬਾਬਾ ਨਜ਼ਮੀ ਵੀ ਕਹਿੰਦਾ ਕਿ ਅਹ, ਮੰਜ਼ਿਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਯਾਰ ਜਿੱਥੇ ਇੰਪੋਸੀਬਲ ਆ, ਮਤਲਬ ਬੰਜਰ ਜ਼ਮੀਨ ਦੇ ਵਿੱਚ ਬੰਦੇ ਨੇ ਹਰਿਆਲੀ ਕਰਕੇ ਵਿਖਾਤੀ ਕਿ ਜਿਹੜਾ ਬੇੜੀ ਤੇ ਜਾਂਦਾ ਸੀ। ਆਪਾਂ ਤਾਂ ਬਹੁਤ ਚੰਗੀਆਂ ਚੰਗੀਆਂ ਥਾਵਾਂ ਤੇ ਬਹਿ ਕੇ ਵੀ ਕਈ ਵਾਰੀ ਕਹਿ ਦਿੰਦੇ ਕਿ ਯਾਰ ਪੜ੍ਹਨ ਨੂੰ ਮਨ ਨਹੀਂ ਕਰਦਾ, ਆਹ ਨਹੀਂ ਕਰਦਾ, ਬੇੜੀ ਤੇ ਜਾਂਦਾ ਸੀ ਤੇ ਉਹ ਲਾਅ ਕਰ ਰਿਹਾ। ਤੇ ਜੇ ਇਹ ਬੰਦਾ ਜਿਹੜਾ ਲਾਅ ਕਰ ਰਿਹਾ, ਜੇ ਇਹਨੂੰ ਕੋਈ ਨੌਕਰੀ ਨਹੀਂ ਮਿਲੀ ਸਰਕਾਰੀ ਜਾਂ ਕੁਝ ਨਹੀਂ ਮਿਲਿਆ, ਤੇ ਦਿਲ ਕੀ ਟੁੱਟ ਜੂ।
ਫਿਰ ਇਹਦਾ ਦਿਲ ਟੁੱਟ ਜੂ।
ਇਹ ਪੂਰੇ ਸਾਡੇ ਸਮਾਜ ਤੇ ਜਿਹੜਾ ਅਸੀਂ ਬਹੁਤ ਵੱਡੀ ਵੱਡੀਆਂ ਗੱਲਾਂ ਕਰਦੇ ਸੀ, ਬਿਲਡਿੰਗਾਂ ਬਣਾ ਲਈਆਂ, ਲੱਖ ਦੀ ਲਾਹਨਤ ਆ।
ਜਿਹੜੇ ਇਹਨਾਂ ਨਾਲ ਨਾਲ ਪਿੰਡਾਂ ਦੇ ਬੱਚੇ ਨੇ, ਆ ਇਸ ਪਿੰਡ ਦੇ
ਇੱਥੇ ਸਰਕਾਰੀ ਸਕੂਲ ਹੈਗਾ ਪਿੰਡ 'ਚ?
ਹੁਣ ਬਣਿਆ, ਪ੍ਰਾਇਮਰੀ ਬਣਿਆ।
ਉਹਨਾਂ ਦਾ ਵੀ ਨਹੀਂ ਜੀ ਕਰਨਾ।
ਇਹ ਵੀ ਆਪਣੇ ਆਪਣੇ ਅਧਿਆਪਕ ਨਹੀਂ।
ਅਧਿਆਪਕ ਅਧਿਆਪਕ ਹੈਗਾ ਸਰਕਾਰੀ?
ਕਾਨੂੰਨਨ ਤੌਰ ਤੇ ਨਹੀਂ ਹੈਗਾ।
ਇਹ ਮੈਮ
ਇਹ ਮੈਮ
ਕਾਗਜ਼ਾਂ 'ਚ ਨਹੀਂ ਆਉਂਦਾ ਸਕੂਲ ਦਾ, ਸਕੂਲ ਹੈਗਾ
ਆ ਜਿਹੜਾ
ਇਹ ਦੱਸ, ਇੱਕ ਮਿੰਟ ਦੱਸ।
ਉਹ ਸਰ, ਇਹ ਕਿਸੇ ਲੀਡਰ ਜਾਂ ਕਿਸੇ ਮੰਤਰੀ ਨੇ ਨਹੀਂ ਬਣਵਾਇਆ, ਇਹ ਆਪਣੇ ਡਾਕਟਰ ਸਤਿੰਦਰ ਸਰ ਐਜੂਕੇਸ਼ਨ ਅਫਸਰ, ਉਹਨਾਂ ਦੀ ਬਦੌਲਤ ਤੇ ਬਣਿਆ।
ਇੱਕ ਮਿੰਟ।
ਉਹਨਾਂ ਨੇ ਆਪਦੇ ਉਸ ਤੇ ਬਣਵਾਇਆ।
ਡਿਪਟੀ ਡੀਓ ਸੀਗੇ, ਉਹਨਾਂ ਨੇ।
ਕ੍ਰਿਸ਼ਨ ਕੁਮਾਰ ਤੋਂ ਜੋ
ਪੱਕੀ ਕਰੇ, ਪਰ ਇਹ ਕੁਝ ਕੀਤਾ ਨਹੀਂ ਕੁੜੀ।
ਤੁਸੀਂ ਪੜਾਉਂਦੇ ਹੋ?
ਤੁਸੀਂ ਪੜਾਉਂਦੇ ਹੋ ਬੇਟਾ?
ਉਹਨਾਂ ਕੀ ਕੀਤਾ ਸੀਗਾ?
ਬਹੁਤ ਵਧੀਆ।
ਇੱਕ ਜੀ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਸਰਕਾਰ ਨੂੰ ਦਰਖਾਸਤ ਕਰਨਾ ਚਾਹੁੰਦਾ ਵੀ ਇਹ ਅਸੀਂ ਜਦ ਮਿਲੇ ਆ, ਪਿੰਡਾਂ ਵਾਲਿਆਂ ਦੀ ਇਹ ਦਰਖਾਸਤ ਹੈ ਵੀ ਜੋ ਇਹਨਾਂ ਦੀ ਜ਼ਮੀਨ ਸੀ ਸਾਰੀ ਖੁਰ ਕੇ ਆਲਮੋਸਟ ਦਰਿਆ 'ਚ ਚਲੀ ਗਈ, ਹੁਣ ਸਿਰਫ ਸੌ ਕੁ ਏਕੜ ਰਹਿ ਗਈ ਹੈ, ਤੇ ਜੋ ਦੋ ਤਿੰਨ ਸਾਲ ਇਦਾਂ ਹੜ੍ਹ ਆਉਂਦੇ ਰਹੇ ਤੇ ਪਿੰਡ ਖਤਮ ਹੋ ਜਾਏਗਾ। ਤੇ ਇਹਨਾਂ ਸਾਰਿਆਂ ਦੀ ਪੁਰਜੋਗ ਅਪੀਲ ਹੈ ਵੀ ਸਾਡੇ ਪੰਜ ਪੰਜ ਮਰਲੇ ਦਾ ਪਲਾਟ ਹੀ ਗਵਰਨਮੈਂਟ ਵੱਲੋਂ ਕਿਤੇ ਦਿੱਤਾ ਜਾਵੇ, ਤੇ ਜਿਵੇਂ ਬੱਤੀ ਕਰ ਰਹੇ ਤੇ ਇੱਕ ਇੱਕ ਏਕੜ ਜ਼ਮੀਨ ਗਵਰਨਮੈਂਟ ਵਾਸਤੇ ਦੇਣੀ ਕੋਈ ਵੱਡੀ ਗੱਲ ਨਹੀਂ। ਅਗਰ ਇੱਕ ਏਕੜ ਜ਼ਮੀਨ ਕਿਸੇ ਪਿੰਡ ਦੇ ਵਿੱਚ ਸੇਫ ਜਗ੍ਹਾ ਜੇ ਇਹਨਾਂ ਨਾਤ ਕੀਤੀ ਜਾਵੇ ਤੇ ਇਹ ਪੂਰੀ ਜ਼ਿੰਦਗੀ ਆਪਣੇ ਤੇ ਗੁਜ਼ਾਰਾ ਕਰ ਸਕਦੇ ਆ। ਇਹ ਮੇਰੀ ਤੁਹਾਡੇ ਮਾਧਿਅਮ ਨੇ ਸਰਕਾਰ ਨੂੰ ਪੁਰਜੋਰ ਅਪੀਲ ਹੈ, ਔਰ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਇਸ ਵਾਸਤੇ ਪੂਰਾ ਆਪਣਾ ਆਵਾਜ਼ ਉਠਾਉਣ।
ਐਨੇ ਖਤਰੇ 'ਚ ਤਾਂ ਹੀ ਬਹਿੰਦੇ ਆ ਨਾ ਵੀ ਕਿਉਂਕਿ ਇਹਨਾਂ ਕੋਲੇ ਗਾਂਹ ਕੋਈ ਰਹਿਣ ਨੂੰ ਜਗ੍ਹਾ ਹੀ ਹੈ ਨਹੀਂ।
ਹੂੰ।
ਸਹੀ ਗੱਲ।
ਐਨੇ ਖਤਰੇ 'ਚ ਤਾਂ ਹੀ ਰਹਿੰਦੇ ਹੋ।
ਅਸੀਂ ਇੱਕ ਗੱਲ ਬੋਲਣਾ ਚਾਹੁੰਦੇ ਹਾਂ, ਅਸੀਂ ਤਾਂ ਤੇਈ ਵਿੱਚ ਵੀ ਮਾਰੇ ਗਏ ਸੀ। ਪਹਿਲਾਂ ਤਾਂ ਸਾਡੇ ਪੱਲੇ ਕੁਛ ਨਹੀਂ ਹੈਗਾ, ਉੱਤੋਂ ਅਸੀਂ ਰਿਸ਼ਤੇਦਾਰਾਂ ਕੋਲੋਂ ਜ਼ਮੀਨਾਂ ਤਾਂ ਪੱਕੀਆਂ ਹੈ ਨਹੀਂ, ਉਹ ਜਿਹੜਾ ਅਸੀਂ ਉਹਨਾਂ ਤੇ ਲੋਨ ਲੈ ਸਕੀਏ। ਉਸ ਤੋਂ ਬਾਅਦ ਅਸੀਂ ਕੀ ਕੱਚੀਆਂ ਜ਼ਮੀਨਾਂ ਕਰਕੇ ਕੁਛ ਨਹੀਂ ਲੈ ਸਕੇ। ਰਿਸ਼ਤੇਦਾਰਾਂ ਕਿਸੇ ਪੰਜਾਹ ਹਜ਼ਾਰ ਫੜ, ਕਿਸੇ ਕੋਲ ਲੱਖ ਫੜ, ਅਸੀਂ ਆਦੀਆਂ ਪੈਲੀਆਂ ਖੁਦ ਹੀ ਆਪਦੇ ਤੌਰ ਤੇ ਪੱਧਰ ਕੀਤੀਆਂ ਸੀ ਜਿਹੜਾ ਰੇਤ ਪੈ ਗਿਆ ਸੀ ਤੇਈ ਦੇ ਵਿੱਚ।
ਦੋ ਹਜ਼ਾਰ ਤੇਈ।
ਉਸ ਤੋਂ ਬਾਅਦ ਹੁਣ ਪੱਚੀ ਚੌਵੀ ਗਿਆ, ਚੌਵੀ ਦੇ ਵਿੱਚ ਅਸੀਂ ਕੁਛ ਝੋਨਾ ਮਾੜਾ ਮੋਟਾ, ਕਿਉਂਕਿ ਉਹ ਤਾਂ ਆਪਾਂ ਨੂੰ ਪਤਾ ਹੀ ਰੇਤਲੀ ਜ਼ਮੀਨ 'ਚ ਕੀ ਹੋਵੇਗਾ। ਉਸ ਤੋਂ ਬਾਅਦ ਅਸੀਂ ਪੱਚੀ ਦੇ ਵਿੱਚ ਆ ਹੁਣ ਫਿਰ ਮਾਰੇ ਗਏ। ਸਾਡੇ ਕੁੱਲ ਮਿਲਾ ਕੇ ਕੁਛ ਕੁਛ ਵੀ ਨਹੀਂ ਪੱਲੇ ਰਹਿ ਗਿਆ। ਤੇ ਅਸੀਂ ਉਹਦੇ ਨਾਲ ਹੈਗਾ ਜਗ੍ਹਾ ਕੀ ਲੈਣੀ ਹੈ, ਮਕਾਨ ਕੀ ਬਣਾਉਣਾ ਹੈ, ਉਹਦਾ ਤੁਸੀਂ ਆਪ ਖੁਦ ਜਾਣਦੇ ਹੋ।
ਉਹ ਤਾਂ ਦੱਸਣ ਦੀ ਲੋੜ ਹੀ ਨਹੀਂ ਬੇਟਾ, ਦਿਸੀ।
ਤੇ ਪਹਿਲੀ ਤਾਂ ਗੱਲ ਇਹ ਮੈਮ, ਤੁਸੀਂ ਇੱਥੇ ਕੀਚੜ 'ਚ ਚੱਲ ਕੇ ਆਏ, ਸਾਨੂੰ ਤਾਂ ਸਾਡੀ ਇੱਥੇ ਮੁਸੀਬਤ ਜਿਹੜੀ ਹੈ ਉਹ ਸਾਡੀ ਵੇਖਣ ਐਡੀ ਵਧੀਆ ਗੱਲ ਹੈ। ਅਸੀਂ ਤੇ ਧੰਨਵਾਦ ਕਰ ਰਹੇ ਹਾਂ ਸਾਰਾ ਪਿੰਡ। ਹਾਂਜੀ, ਕਿਉਂਕਿ ਅਜੇ ਤੱਕ ਜਿਹੜਾ ਕੋਈ ਆਇਆ ਨਹੀਂ, ਉਹ ਇੱਥੇ ਸਾਰ ਲੈਣ ਆਇਆ ਤੇ ਕੀਚੜ ਦੇ ਵਿੱਚ ਆਉਣਾ ਇੱਕ ਇੱਕ ਤਰ੍ਹਾਂ ਦਾ ਪੜ੍ਹਿਆ ਲਿਖਿਆ ਇਨਸਾਨ ਤਾਂ ਸੋਚਦਾ ਮੈਂ ਕਾਹਨੂੰ ਕੀਚੜ 'ਚ ਜਾਵਾਂ। ਤੁਸੀਂ ਇੱਥੇ ਸ਼ਾਇਦ ਤੁਹਾਡੇ
ਇਹ ਤੁਸੀਂ ਇਕੱਲੀ ਮੈਂ ਨਹੀਂ, ਇਹ ਸਾਰੀ ਜਿਹੜੀ ਟੀਮ ਹੈ,
ਹਾਂ, ਜੋ ਵੀ ਟੀਮ ਹੈ, ਅਸੀਂ ਸਾਰੀ ਟੀਮ ਦਾ ਧੰਨਵਾਦ ਕਰਨੇ ਆ।
ਇਨਸਾਨਾਂ ਦੀ ਜੁੜੀ ਹੋਈ ਹੈ ਜਿਹੜੇ ਰੱਬ ਨਾਲ ਜੁੜੇ ਹੋਏ ਨੇ।
ਨਹੀਂ ਵੀਰੇ, ਗੱਲ ਜਿਹੜੀ ਜ਼ਮੀਨ ਪੱਧਰੀ ਕਰਨ ਦੀ ਉਹ ਜ਼ਿੰਮੇਵਾਰੀ ਸਾਡੀ ਅਸੀਂ ਲੈਣੇ ਹੰਬਲਾ ਫਾਊਂਡੇਸ਼ਨ ਵੱਲੋਂ। ਤੁਹਾਡੀ ਸਾਰੀ ਜ਼ਮੀਨ ਪੱਧਰੀ ਕਰਕੇ ਉਹਨੂੰ ਬੀਜ ਕੇ ਤੇਲ ਖਾਦਾਂ ਜੋ ਸਾਰਾ ਖਰਚਾ ਦੇਣਾ।
ਬੀਜ ਕੇ ਚਲੋ,
ਟਰੈਕਟਰ ਤੁਹਾਡੇ ਕੋਲ ਹੈਗੇ ਆ ਤੇ ਤੇਲ ਅਸੀਂ
ਸਾਡਾ ਤਾਂ ਮੇਨ ਮੁੱਦਾ, ਅਸੀਂ ਪਹਿਲਾਂ ਹਰਿੰਦਰ ਸਰ ਭੁੱਲਰ ਸਿੰਘ ਸਰ ਆਏ ਸੀ, ਉਹਨਾਂ ਨੂੰ ਅਸੀਂ ਇਹ ਕਿਹਾ ਵੀ ਸਾਡਾ ਜਿਹੜਾ ਮਸਲਾ ਮੇਨ ਤਾਂ ਸਾਡਾ ਜ਼ਮੀਨਾਂ ਦਾ ਵੀ ਤਾਂ ਚਲੋ ਉੱਨੀ ਕੀ ਕੋਈ ਚਾਲੀ ਪੰਜਾਹ ਹਜ਼ਾਰ ਕਿੱਲਾ ਬਣੀ ਜਾਣੀ, ਚਾਲੀ ਪੰਜਾਹ ਹਜ਼ਾਰ ਨਾਲ ਕਿੱਲਾ ਬਣ ਜਾਣੀ, ਜਾਂ ਇਸ ਤੋਂ ਘੱਟ ਵੀ ਕਿਤੇ ਰੇਤ ਕਿਤੇ ਨਹੀਂ ਪਈ ਹੋਈ ਜਿੱਥੇ ਕੀਚੜ ਹੈ, ਉਹ ਤਾਂ ਟਰੈਕਟਰ ਨਾਲ ਥੋੜ੍ਹੇ ਜਿਹੇ ਸਰ ਜਾਣਾ। ਪਰ ਜਿਹੜਾ ਸਾਡਾ ਘਰਾਂ ਦਾ ਮਸਲਾ ਹੈ ਨਾ, ਉਹ ਸਾਡਾ ਸਭ ਨੂੰ ਜ਼ਿਆਦਾ ਦਿੱਕਤ ਭਰਿਆ ਹੈ, ਜਿਹਦੇ ਨਾਲ ਅਸੀਂ ਜੂਝ ਰਹੇ ਹਾਂ, ਜਿਹਦੇ ਨਾਲ ਅਸੀਂ ਕਦੇ ਅਸੀਂ ਸੁਪਨਾ ਇਹ ਸੋਚ ਰਹੇ ਹਾਂ ਕਿ ਅਸੀਂ ਜਾਵਾਂਗੇ, ਪਤਾ ਨਹੀਂ ਕਿ ਨਹੀਂ ਜਾਵਾਂਗੇ ਬਾਹਰ, ਕਿਉਂਕਿ ਹੜ੍ਹ ਤਾਂ ਇੱਕ ਵਾਰ ਪੱਚੀ 'ਚ ਆਇਆ ਹੋਣਾ ਤਾਂ ਫੇਰ ਇਹਦਾ ਕੋਈ
ਕੁਦਰਤੀ ਆਫਤਾਂ ਨੇ, ਇਹਨਾਂ ਨੇ ਕੋਈ ਡੇਟ ਦੇ ਕੇ
ਪਤਾ ਨਹੀਂ ਕਦੋਂ।
ਇੱਥੋਂ ਹੁਣ ਦਰਿਆ ਆਹ ਬਿਲਕੁਲ ਲਾਗੇ ਆ ਗਿਆ, ਇੱਥੋਂ ਇੱਕ ਕਿਲੋਮੀਟਰ ਦੇ ਦੂਰ ਹੋਰ ਪੈਂਦਾ ਸੀਗਾ, ਇੱਥੋਂ ਵੀ ਲਾਗੇ ਆ ਗਿਆ। ਇੱਧਰੋਂ ਵੀ ਤੁਸੀਂ ਵੇਖ ਆਇਓ, ਇੱਧਰੋਂ ਵੀ ਲੱਗਿਆ ਹੀ ਹੋਇਆ ਨਾਲ ਨਾਲ, ਐਂ ਜਿਹੜਾ ਹੈ ਸਿਸਟਮ ਨੂੰ ਅੰਦਰ ਕਰ ਰਿਹਾ ਤੇ ਅਸੀਂ ਜਿਹੜਾ ਵਿਚਕਾਰ ਬੈਠੇ ਹੋਏ ਹਾਂ। ਜਦੋਂ।